ਸਤਿ ਸ੍ਰੀ ਅਕਾਲ ਸਾਰੇ ਫੋਲੋਅਰਾਂ ਨੂੰ। ਮੈਂ ਵੈਦ Deep ਕੰਬੋਜ, ਕੰਬੋਜ Ayurveda. ਅੱਜ ਇੱਕ ਨੁਕਤਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਜੋ ਖੂਨ ਨੂੰ ਸਾਫ਼ ਕਰੇਗਾ ਅਤੇ ਪੁਰਾਣਾ ਬੁਖਾਰ, ਟਾਈਫਾਈਡ ਨੂੰ ਠੀਕ ਕਰੇ, ਬੁਖਾਰ ਨਾਲ ਆਈ ਕਮਜ਼ੋਰੀ ਠੀਕ ਕਰੇ, ਸੈੱਲਾਂ ਤੋਂ ਤੁਹਾਡੇ ਸੈੱਲ ਘੱਟ ਗਏ ਹਨ ਉਹਨਾਂ ਨੂੰ ਵੀ ਪੂਰਾ ਕਰੇਗਾ। ਜਿਹਦੇ ਤੁਸੀਂ ਲੈਣੀ ਹੈ ਸੁੱਕੀ ਗਲੋ ਪੱਚੀ ਗ੍ਰਾਮ, ਪਿੱਤ ਪਾਪੜਾ ਲੈਣਾ ਹੈ ਤੁਸੀਂ ਪੱਚੀ ਗ੍ਰਾਮ, ਨੇਪਾਲੀ ਚਰੈਤਾ ਲੈਣਾ ਹੈ ਤੁਸੀਂ ਪੱਚੀ ਗ੍ਰਾਮ, ਸੁੰਢ ਲੈਣੇ ਹਨ ਜਿਹਨੂੰ ਅਦਰਕ ਕਹਿੰਦੇ ਹਨ ਪੰਦਰਾਂ ਗ੍ਰਾਮ, ਕਾਲੀ ਮਿਰਚ ਤੁਸੀਂ ਲੈਣੀ ਹੈ ਦਸ ਗ੍ਰਾਮ, ਦੇਸੀ ਅਜਵਾਇਣ ਲੈਣੀ ਹੈ ਤੁਸੀਂ ਵੀਹ ਗ੍ਰਾਮ, ਨੀਮ ਛਾਲ, ਨਿੰਮ ਦੇ ਅੰਦਰੋਂ ਜੋ ਛਾਲ ਨਿਕਲਦੀ ਹੈ ਉਹ ਲੈਣੀ ਹੈ ਤੁਸੀਂ ਪੱਚੀ ਗ੍ਰਾਮ। ਇਹ ਸਭ ਚੀਜ਼ਾਂ ਦਾ ਤੁਸੀਂ ਪਾਊਡਰ ਬਣਾ ਕੇ ਰੱਖ ਲਓ। ਫਿਰ ਇੱਕ ਗਲਾਸ ਪਾਣੀ ਵਿੱਚ ਅੱਧਾ ਅੱਧਾ ਚਮਚ ਪਾ ਕੇ ਚੰਗੀ ਤਰ੍ਹਾਂ ਉਬਾਲੋ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਫਿਰ ਪੁਣ ਕੇ ਪਾਣੀ ਨੂੰ ਨਿਲਮਗੋਸਾ ਪਾਣੀ ਪੀ ਲਓ। ਇਸੇ ਤਰ੍ਹਾਂ ਦੋ ਟਾਈਮ ਤੁਸੀਂ ਰੋਟੀ ਖਾਣ ਤੋਂ ਬਾਅਦ ਕਮ ਸੇ ਕਮ ਅੱਧਾ ਘੰਟਾ ਬਾਅਦ ਤੁਸੀਂ ਇਹ ਦਵਾਈ ਲੈਣੀ ਹੈ। ਪਰਹੇਜ਼ ਖੱਟੀਆਂ ਤਲੀਆਂ ਚੀਜ਼ਾਂ, ਫਾਸਟ ਫੂਡ ਆਦਿ ਵਗੈਰਾ ਦਾ ਨਹੀਂ ਕਰਨਾ। ਇਹਦਾ ਸੌ ਪਰਸੈਂਟ ਰਿਜ਼ਲਟ ਹੈ, ਟਾਈਫਾਈਡ 'ਤੇ ਵੀ ਹੈ, ਬੁਖਾਰ 'ਤੇ, ਮਲੇਰੀਆ ਬੁਖਾਰ 'ਤੇ ਵਰਤ ਸਕਦੇ ਹਾਂ ਅਤੇ ਖਾਰਸ਼ ਵਗੈਰਾ 'ਤੇ ਵੀ ਇਹ ਸੌ ਪਰਸੈਂਟ ਰਿਜ਼ਲਟ ਦਿੰਦਾ। ਜਿਨ੍ਹਾਂ ਦਾ ਖੂਨ ਸਾਫ਼ ਨਾ ਹੋਵੇ, ਫਿੰਸੀਆਂ ਵਗੈਰਾ ਵੀ ਹੁੰਦੀਆਂ ਹਨ, ਉਹਨਾਂ ਵਿੱਚ ਵੀ ਇਹ ਨੁਕਤਾ ਕੰਮ ਕਰਦਾ ਜੀ। ਇਹ ਤੁਸੀਂ ਕਾੜ੍ਹਾ ਦੋ ਢਾਈ ਮਹੀਨੇ, ਡੇਢ ਮਹੀਨਾ, ਜਿੰਨਾ ਵੀ ਤੁਸੀਂ ਪੀਣਾ ਪੀ ਸਕਦੇ ਹੋ। ਧੰਨਵਾਦ ਜੀ।